ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਨੇੜੇ ਇਹਦੇ ਬਲਾਸਪੁਰ ਤੇ ਭਾਗੀਕੇ ਰਹਿ ਜਾਂਦਾ ਹੈ। ਨਿਹਾਲ ਸਿੰਘ ਵਾਲਾ ਵੀ ਇੱਥੋਂ ਨੇੜੇ ਹੈ। ਮੈਂ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਿਹਾ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਚਾਰ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ। ਚਾਰੇ ਹੀ ਗਾਵਾਂ, ਚਾਰੇ ਹੀ ਵਹਿੜਾਂ ਸੂਈਆਂ ਸਵਾਈਆਂ, ਦੋਵਾਂ ਨਾਲ ਬੱਚੇ ਵੱਛੀਆਂ ਤੇ ਦੋ ਗਾਵਾਂ ਨਾਲ ਬੱਚੇ ਜਿਹੜੇ ਉਹ ਵੱਛੇ ਆ, ਮੇਲ ਕਾਫ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਵੀ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰਾਂਗੇ ਇਸ ਸਾਈਡ ਤੇ ਰੈੱਡ ਕਲਰ ਦੇ ਵਿੱਚ ਇਹ ਦੋ ਗਾਵਾਂ ਬੱਧੀਆਂ ਹੋਈਆਂ ਇਹਨਾਂ ਤੋਂ ਅੱਜ ਦੀ ਇਸ ਵੀਡੀਓ ਦੀ। ਹਾਲਾਂਕਿ ਪਸ਼ੂ ਇੱਥੇ ਵਿਕਰੀ ਵਾਲੇ ਬਹੁਤ ਸਾਰੇ ਨਗ ਹੁੰਦੇ ਆ। ਤੁਸੀਂ ਇਸ ਸਾਈਡ ਤੇ ਗਾਵਾਂ ਦੇਖੋਗੇ ਕਿੰਨੇ ਕੁ ਨਗ ਬੱਧੇ ਹੋਏ ਆ, ਇਹ ਵੀ ਮੋਸਟਲੀ ਵਿਕਰੀ ਵਾਲੇ ਹੀ ਆ। ਤੁਹਾਨੂੰ ਟਾਈਮ ਟਾਈਮ ਤੇ ਵੀਡੀਓ ਦਿਖਾਉਂਦੇ ਰਹਿੰਦੇ ਆ। ਸ਼ੁਰੂਆਤ ਕਰਦੇ ਆ ਇਸ ਵੈੜ ਤੋਂ ਅੱਜ ਦੀ ਇਸ ਵੀਡੀਓ ਦੀ। ਉਸ ਤੋਂ ਬਾਅਦ ਚ ਲਾਸਟ 'ਚ ਤੁਹਾਨੂੰ ਜਿਹੜੀ ਬਲੈਕ ਰੰਗ ਦੇ ਵਿੱਚ ਜਿਹੜੀ ਵਾਈਟ ਬਲੈਕ ਹੈ ਉਹ ਵੈੜ ਦਿਖਾਵਾਂਗੇ। ਜਸਕਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜਗਜੀਤ ਵੀਰੇ।
ਚਾਰ ਨਗ ਦਿਖਾ ਰਹੇ ਹਾਂ ਜਸਕਰਨ।
ਹਾਂ ਜਗਜੀਤ ਬਾਈ, ਚਾਰ ਨਗ ਨੇ ਅੱਜ।
ਪਹਿਲੇ ਨੰਬਰ ਤੇ ਜਿਹੜੀ ਵੈੜ ਆ ਬਾਈ, ਇਹ ਤੋਂ ਸ਼ੁਰੂਆਤ ਕਰਦੇ ਹਾਂ।
ਜਗਜੀਤ ਬਾਈ, ਪਹਿਲਾ ਸੂਆ ਸੂਈ ਆ ਵੱਛੀ, 23 ਤਰੀਕ ਨੂੰ ਸੁਬਾਹ ਸੂਈ ਆ ਬਾਈ।
ਠੀਕ ਹੈ।
20 ਕਿਲੋ ਤੋਂ ਬਾਹਰ ਬੌਲੀ ਹੋਊ ਬਾਈ।
ਠੀਕ ਹੈ, 3 ਦਿਨ ਹੋ ਗਏ ਅੱਜ ਸੂਈ ਨੂੰ।
ਹਾਂ, ਤੰਗ ਤਾਂ ਕਰ ਰਹੀਆਂ, ਬੱਚੇ ਇਹਨਾਂ ਦੋਨਾਂ ਦੇ ਘਰੇ ਸੀ, ਆਪਾਂ ਲਿਆਂਦੇ ਨਹੀਂ ਹੁਣ।
ਅੱਛਾ।
ਹਾਂ, ਦੂਜੀਆਂ ਦੇ ਬੱਚੇ ਆਪਾਂ ਮੂਹਰੇ ਬੰਨ੍ਹ ਲਏ ਸੀ, ਇਹਨਾਂ ਦੇ ਮਗਰ ਦੋਨਾਂ ਮਗਰ ਹੀ ਬੱਚੇ ਆ।
ਠੀਕ ਹੈ।
ਉਹ ਦੋਨੇ ਹੀ ਘਰ ਖੜੇ ਆ ਬਾਈ।
ਠੀਕ ਹੈ।
ਹਾਂ ਬਾਈ।
ਅੱਛਾ ਜਸਕਰਨ ਬਾਈ, ਕੀ ਰੇਟ ਰਹੂਗਾ ਇਹਦਾ?
ਰੇਟ ਜਗਜੀਤ 1,30,000 ਦੀ ਵੱਛੀ ਦਵਾਂਗੇ ਵੀਰੇ।
ਠੀਕ ਹੈ।
1.40 ਕਰਾ ਲਓ, 1.5 ਕਰਵਾ ਲਓ, ਮੁੱਲ ਫਿਰ ਐ ਹੋ ਜਾਊਗਾ 1,30,000 ਰੁਪਿਆ ਦੇਣ ਵਾਲਾ ਰੇਟ ਹੋ ਜੂ ਜਗਜੀਤ ਵੀਰੇ।
ਖੋਲਿਓ ਇਹਨੂੰ, ਤੁਰ ਗਏ।
ਤੋਰ ਦਿੰਨੇ ਆਪਾਂ ਬਾਈ।
ਦੋਸਤੋ 1,30,000 ਦੀ ਵੈੜ ਮਿਲੂਗੀ, ਦੂਜਾ ਸੂਆ।
ਆਪਾਂ ਉਧਰ ਹੀ ਛੱਡ ਦਿੰਨੇ ਆ, ਮਾੜੀਆਂ ਜਿਹੀਆਂ ਖੁੱਲੀਆਂ ਫਿਰ ਇੱਧਰ ਭੱਜਣਗੀਆਂ।
ਨਹੀਂ, ਤੋਰ ਦੇ ਕੇ।
ਕੱਲੀ ਕੱਲੀ ਖੋਲ ਇੱਕ ਮਿੰਟ ਤੋਰ ਦਿੰਨੇ।
ਸੋ ਦੋਸਤੋ ਇੱਕ ਵਾਰ ਥੋੜਾ ਥੋੜਾ ਤੋਰ ਕੇ ਦਿਖਾਉਣੇ ਆ। ਵੱਛੇ ਇਹਨਾਂ ਦੇ ਠੰਡ ਦਾ ਟਾਈਮ ਆ, ਬਾਹਰ ਨਹੀਂ ਕੱਢੇ, ਵੱਛੀਆਂ ਦਿਖਾਉਣੀਆਂ ਜ਼ਰੂਰੀ ਹੁੰਦੀਆਂ ਤੋਂ ਨਾਲ ਅਸੀਂ ਬਾਹਰ ਕੱਢ ਲਈਆਂ। ਸੋ ਦੋਸਤੋ ਇਹ ਤੋਰ ਕੇ ਦਿਖਾਉਣੇ ਜਾਣ ਦੇ ਬਾਈ ਥੋੜਾ ਜਿਹਾ ਪਸ਼ੂ ਬੱਚਿਆਂ ਦੀ ਵੀ ਖਿੱਚ ਕਰਦੇ ਰਹਿੰਦੇ ਆ।
ਬੱਚੇ ਦਾ ਹੀ ਕਰਦੀ।
20 ਕਿਲੋ ਬੌਲਾ ਹੈ ਦੋਸਤੋ ਤੀਜੇ ਦਿਨ। ਜਿਹੜਾ ਭਰਾ ਖਰੀਦਣਾ ਚਾਹਵੇ 2 ਟਾਈਮ ਚੋਇਓ, 3 ਟਾਈਮ ਚੋਇਓ, ਤੁਹਾਡਾ ਹੱਕ ਹੈ, ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਂਦਾ ਓਨਾ ਚੋ ਲਿਆ ਕਰੋ। 1,30,000 ਦੀ ਇਹ ਵੈੜ ਮਿਲੂਗੀ। ਹਵਾਨੇ ਤੇ ਨਾੜਾਂ ਫੁੱਲ ਹੈ, ਥਣ ਹੱਥੀਂ ਚਵਾਈ ਵਾਲੇ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ, ਕੱਦ ਤੇ ਵੇਲ ਇਹਦੀ ਚੰਗੀ ਹੈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ।
ਦੰਦਾਂ 'ਚ ਵੀ ਭਰੀ ਹੋਈ ਨਹੀਂ ਬਾਈ ਹਜੇ ਇਹ।
ਠੀਕ ਹੈ।
ਹਾਂ ਬਾਈ।
ਸੋ ਦੋਸਤੋ ਇਹ ਦੂਜਾ ਸੂਆ, ਇਹਦੇ ਨਾਲ ਵੱਛੀ ਬੜੀ ਚੰਗੀ ਤਿਆਰ ਹੋਈ ਵੀ ਤੁਹਾਨੂੰ ਦਿਖਾਉਣੇ ਆ। ਜਸਕਰਨ ਬਾਈ, ਇਹ ਕਿੰਨਵਾਂ ਸੂਆ ਹੈ?
ਜਗਜੀਤ ਬਾਈ, ਇਹ ਵੱਛੀ ਪਹਿਲਾ ਸੂਆ ਸੂਈ ਆ ਬਾਈ, ਤੇ ਮੂੰਹ ਦੇ ਵਿੱਚੋਂ ਦੋ ਦੰਦ ਆ ਜਗਜੀਤ ਵੀਰੇ।
ਠੀਕ ਹੈ।
ਹਾਂ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਇਹ ਬਾਈ ਦੀ ਸੂਈ ਵੀ ਹੈ ਬਾਈ।
4 ਦਿਨ ਹੋ ਗਏ।
ਹਾਂ, ਇਹ ਇੱਕ ਦਿਨ ਪਹਿਲਾਂ ਬਾਈ ਦੀ ਸੁਬਾਹ ਦੀ ਸੂਈ ਹੋਈ ਆ ਬਾਈ ਇਹ।
ਠੀਕ ਹੈ।
ਜੇਰ ਜੂਰ ਦੀ ਆਪਣੀ ਫੁੱਲ ਗਾਰੰਟੀ ਆ, ਜੇਰ ਦੀ ਤਾਂ ਥਣਾਂ ਦੀ ਆਪਣੀ ਫੁੱਲ ਗਾਰੰਟੀ ਆ ਵਹਿੜਾਂ ਦੀ ਬਾਈ।
ਅੱਛਾ ਬਾਈ, ਇਹ ਕਿੰਨਾ ਦੁੱਧ ਹੋਊ ਇਹ ਥੱਲੇ?
ਇਹਦੇ ਥੱਲੇ ਬਾਈ 20 ਕਿਲੋ ਤੋਂ ਬਾਹਰ ਕੰਡੇ ਵਾਲੀ ਬੌਲੀ ਹੋਊ, 22 ਕਿਲੋ ਹੋਵੇ, 23 ਕਿਲੋ ਹੋਵੇ, ਐਨ ਕੰਡੇ ਦੇ ਤੋਲ ਨਾਲ ਦੁੱਧ ਹੋਊਗਾ ਬਾਈ।
ਇਹਦਾ ਰੇਟ ਕੀ ਰਹਿਣਾ?
ਜਗਜੀਤ, ਇਹ ਵੀ ਵੱਛੀ 1.30 ਦੀ ਹੋਈ ਦੇਣੀ ਆ ਬਾਈ।
ਠੀਕ ਹੈ।
ਹਾਂ ਬਾਈ।
ਖੋਲਿਓ ਇਹਨੂੰ। ਸੋ ਦੋਸਤੋ 1,30,000 ਦੀ ਇਹ ਵੈੜ ਮਿਲੂਗੀ, ਦੋ ਦੰਦ, ਪਹਿਲਾ ਸੂਆ, ਅੱਜ ਚੌਥਾ ਦਿਨ ਇਹਨੂੰ ਸੂਈ ਨੂੰ ਹੋ ਗਿਆ ਤੇ 20 ਕਿਲੋ ਬੌਲੇ ਤੋਂ ਸ਼ੁਰੂਆਤ ਹੈ।
ਖੋਲਦਾ ਫੜਾਈ ਚਾਚਾ ਵੱਛੀ। ਬਸ
ਫਿਟਿੰਗ ਵਾਲਾ ਹਵਾਨਾ ਹੈ ਤੇ ਤੁਸੀਂ ਢਾਂਚਾ ਇਹਦਾ ਦੇਖ ਲੈਣਾ, ਬੜਾ ਸੋਹਣਾ ਰੰਗ ਹੈ।
ਬਾਈ, ਪਹਿਲਾਂ ਦੰਦ ਵੀ ਕਨਫਰਮ ਕਰਾ ਦੇ, ਆ ਜਾ।
ਠੀਕ ਹੈ। ਸੋ ਦੋਸਤੋ ਪਹਿਲਾਂ ਦੰਦ ਦੇਖ ਲਓ, ਕਨਫਰਮ ਦੋਂਦੀ ਵੱਛੀ। ਲਿਆਈ ਬਈ ਮੋੜ।
ਸੋਹਣੀ ਸੁਨੱਖੀ ਦਾ ਤਾਂ ਬਾਈ ਅੰਤ ਹੀ ਮੁੱਕੇ ਪਿਆ ਇਹਦੇ।
ਢਾਂਚਾ ਸੋਹਣਾ ਦੋਸਤੋ, ਰੰਗ ਚੰਗਾ ਹੈ। ਤੁਸੀਂ ਹਵਾਨੇ ਦੀ ਫਿਟਿੰਗ ਦੇਖੋ ਇਹਦੀ।
ਆ ਜਾ ਬਾਈ।
ਸੋ ਬੜਾ ਸੋਹਣਾ ਇਹਦਾ ਹਵਾਨਾ ਦੋਸਤੋ, ਇਹਦਾ ਸ਼ਾਰਟ ਵੀ ਚਲਾਵਾਂਗੇ ਚੈਨਲ ਤੇ, ਤੁਸੀਂ ਅਲੱਗ ਤੋਂ ਦੇਖੋਗੇ। ਸੋ ਇਹ ਪਹਿਲਣ ਵੈੜ ਹੈ, ਹਜੇ ਤਾਜੀ ਬਿਲਕੁਲ ਸੂਈ ਵੀ, ਫਿਟਿੰਗ ਵਾਲਾ ਹਵਾਨਾ, ਚੰਗੀ ਕੁਆਲਿਟੀ ਦਾ ਥਣ ਲੱਗਾ ਹੈ।
ਬਾਹਲੀ ਸ਼ਰੀਫ ਵੱਛੀ ਆ ਬਾਈ, ਕੋਈ ਵੀ ਬਸ ਇਹਦੀਆਂ ਸਿਫਤਾਂ ਜਿੰਨੀਆਂ ਕਰ ਲਓ ਉਨੀਆਂ ਹੀ ਥੋੜੀਆਂ।
ਠੀਕ ਹੈ।
ਬਾਹਲੇ ਗੁਣ ਆ ਇਹਦੇ ਚ ਜਗਜੀਤ ਬਾਈ।
ਅੱਛਾ ਲੈ ਜੀ ਬਾਈ ਘੁਮਾ ਕੇ ਉਧਰ ਨੂੰ।
ਹਾਂ,
ਅਗਾੜੀ ਚੰਗੀ ਦੀਂਦੀ ਹੈ ਦੋਸਤੋ, ਪੂਰਾ ਚੰਗਾ ਅਗਲੇ ਪਾਸੋਂ।
ਹੈ ਤਾਂ ਭਲ ਭੁਲ ਲਾ ਕੇ ਹੋਰ ਵੀ ਨਿਖਰਨਾ ਵੱਛੀ ਨੇ, ਬਿਲਕੁਲ ਤਾਜੀ ਆ ਬਾਈ।
ਠੀਕ ਹੈ। ਸੋ ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾ ਰਹੇ ਹਾਂ ਦੋਸਤੋ।
ਹੋਰ ਕਢਾਉਣਾ ਕਿਹੜਾ ਬਾਈ?
ਹਾਂ ਕਢਾ ਦੇ ਬਈ। ਸੋ ਇਹ ਦੋ ਵਹਿੜਾਂ ਦੋਸਤੋ ਇੱਕੋ ਜਿਹੇ ਜਿਹੇ ਰੰਗ ਦੀਆਂ, ਇੱਕ ਪਹਿਲਾ ਸੂਆ ਇੱਕ ਦੂਜਾ ਸੂਆ। 2,60,000 ਜੋੜੇ ਦੀ ਡਿਮਾਂਡ ਬਣਦੀ ਹੈ। ਬਾਕੀ
ਤੇ ਜੇ ਕੋਈ ਇਕੱਠੀਆਂ ਲਊ ਜਗਜੀਤ, 2.5 ਲੱਖ ਦੀਆਂ ਵੱਛੀਆਂ ਦੇ ਦਾਂਗੇ ਬਾਈ ਦੋਨੇ।
ਸੋ ਦੋਸਤੋ ਜੇ ਦੋਨੇ ਇਕੱਠੀਆਂ ਖਰੀਦਦੇ ਹੋ ਤਾਂ 2.5 ਲੱਖ ਦੀਆਂ, ਇੱਕ 25 ਦੀ ਇੱਕ ਬੈਠੂਗੀ ਤੁਹਾਨੂੰ ਫਿਰ। ਬਾਕੀ ਕੱਲੀ ਕੱਲੀ ਖਰੀਦਣੀ ਹੈ ਤਾਂ 1.30 ਰੇਟ ਹੈ।
ਲੈ ਲੈ ਜੀ ਚਾਚਾ,
ਲਿਆ ਬਾਈ ਬੰਦ।
ਆ ਜਾ ਪੁੱਤ,
ਸੋ ਇਹ ਦੋਸਤੋ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ।
ਸਿੱਧੀ ਬਣ ਦੇ ਲੈ, ਚੱਲ ਪੁੱਤ।
ਇਸ ਤੋਂ ਅੱਗੇ ਦੋ ਹੋਰ ਗਾਵਾਂ ਤੁਹਾਨੂੰ ਦਿਖਾਵਾਂਗੇ। ਜਸਕਰਨ ਬਾਈ ਤੀਜੇ ਨੰਬਰ ਤੇ ਜਿਹੜੀ ਵੱਛੀ ਜਰਸੀ ਹੈ।
ਜਗਜੀਤ, ਇਹ ਵੀ ਵੱਛੀ ਬਾਈ ਮੂੰਹ ਚੋਂ ਦੋ ਦੰਦ ਆ, ਇਹ ਟ੍ਰੈਂਟ ਬੁੱਲ ਦੀ ਆ ਬਾਈ, ਜਮਾ ਰਹੀ ਗਾਰੰਟੀ ਨਾਲ, ਤੇ ਬਿੱਗ ਸ਼ਾਟ ਦੀ ਇਹਦੀ ਵੱਛੀ ਆ ਬਾਈ, ਨਾਲ ਦੇ ਪਿੰਡੋਂ ਲੋਕਲੀ ਲਈ ਆ ਆਪਾਂ।
ਠੀਕ। ਠੀਕ ਹੈ।
ਹਾਂ ਬਾਈ ਜਗਜੀਤ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਬਾਈ ਅੱਜ ਹੀ ਸੂਈ ਆ ਵੱਛੀ ਇਹ ਰਾਤ।
ਅੱਛਾ ਰਾਤ ਦੀ ਸੂਈ ਹੈ।
ਹਾਂ, ਰਾਤ ਦੀ ਸੂਈ ਵੀ ਆ ਬਾਈ।
ਠੀਕ ਹੈ। ਇਹਦਾ ਰੇਟ ਕੀ ਰੱਖਦੇ ਹੋ ਜਸਕਰਨ?
ਇਹਦਾ ਰੇਟ ਜਗਜੀਤ 1,30,000 ਦੀ ਵੱਛੀ ਦੇਵਾਂਗੇ ਬਾਈ ਆਪਾਂ।
ਠੀਕ ਹੈ, ਖੋਲੀ ਬਈ। ਦੋਸਤੋ 1,30,000 ਦੀ ਇਹ ਜਰਸੀ ਤੁਹਾਨੂੰ ਮਿਲੂਗੀ।
ਤੋਰੀ ਚਾਚਾ ਵੱਛੀ ਫੜਾਈ ਵੀਰੇ।
ਟ੍ਰੈਂਟ ਬੁੱਲ ਦੀ ਹੈ ਤੇ ਬਿੱਗ ਸ਼ਾਟ ਦੀ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ।
ਟ੍ਰੈਂਟ ਤੇ ਬਿਗ ਸ਼ਾਟ ਮੇਰੇ ਖਿਆਲ ਚ ਦੋਨੇ ABS ਵੱਲੋਂ ਹੀ ਆਉਂਦੇ ਆ। ਬਾਕੀ ਤੁਸੀਂ
ਗਾਰੰਟੀ ਆ ਬਾਈ ਜੇ ਸੀਮਨ ਦੀ ਵੀ ਆਪਣੀ ਫੁੱਲ, ਕੋਈ ਕਹਿਣ ਦੀ ਗੱਲ ਨਹੀਂ ਵੀ ਕਹਿ ਕੇ ਵੇਚਾਂਗੇ ਕੋਈ, ਫੁੱਲ ਗਾਰੰਟੀ ਆ ਬਾਈ।
ਠੀਕ ਹੈ, ਓਕੇ।
ਆ ਜਾ ਪੁੱਤ।
ਸੋ ਇਹ ਸੂਈ ਕੱਲ੍ਹ ਹੀ ਹੈ ਦੱਸੋ, ਰਾਤ ਹੀ ਸੂਈ ਹੈ, ਰਾਤ ਦੀ ਸੂਈ ਦੱਸਿਆ ਨਾ?
ਰਾਤ ਹੀ ਸੂਈ ਆ ਬਾਈ, ਰਾਤ ਹੀ।
ਓਕੇ। ਸੋ ਪਹਿਲਣ ਜਰਸੀ ਵੈੜ ਦੱਸੋ, ਹਵਾਨਾ ਚੰਗਾ ਹੈ, 1,30,000 ਦੀ ਇਹ ਤੁਹਾਨੂੰ ਮਿਲੂਗੀ।
ਇਹਦਾ ਹਜੇ ਇੱਕ ਦੋ ਚਵਾਈਆਂ ਨਾਲ ਵੱਛੀ ਨੇ ਹੋਰ ਵੀ ਬਹੁਤ ਵਧੀਆ ਬਣਨਾ ਬਾਈ।
ਥਣ ਸੋਹਣੇ ਦਿੰਦੀ ਹੈ ਦੱਸੋ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ ਤੇ ਵੱਛੀ ਇਹਦੇ ਨਾਲ ਬਿਗ ਸ਼ਾਟ ਬੁੱਲਦੀ ਹੈ। ਵੱਛੀ ਵੀ ਤੁਹਾਨੂੰ ਦਿਖਾ ਦੂੰਗਾ। ਇਹ ਦੋਨੇ ਵੱਛੀਆਂ, ਇਹਨਾਂ ਦੇ ਬੱਚੇ ਅਸੀਂ ਬਾਹਰ ਹੀ ਕੱਢ ਲਏ ਸੀਗੇ ਕਿਉਂਕਿ ਵੱਛੀਆਂ ਦਿਖਾਉਣੀਆਂ ਜ਼ਰੂਰੀ ਹੁੰਦੀਆਂ, ਵੱਛੇ ਤਾਂ ਦੇਖਣੇ ਨਾ ਦੇਖਣੇ ਇੱਕ ਗੱਲ ਹੀ ਹੁੰਦੀ ਹੈ। ਸੋ ਇਹ ਤੁਸੀਂ ਵੱਛੀ ਦੇਖੋ ਇਹਦੀ। ਇਸ ਤੋਂ ਇਲਾਵਾ ਦੱਸੋ ਇੱਕ ਹੋਰ ਵੈੜ ਤੁਹਾਨੂੰ ਦਿਖਾਉਣਾ ਲਾਸਟ ਉੱਤੇ, HF ਨਸਲ ਚ ਪੈਂਦੀ ਹੈ। ਜਸਕਰਨ ਬਾਈ, ਪਹਿਲਾ ਸੂਆ ਹੀ ਲੱਗਦੀ ਹੈ।
ਪਲੂਣ ਵੱਛੀ ਆ ਬਾਈ, ਪਰਸੋਂ ਦੀ ਸੂਈ ਹੋਈ ਆ ਤੇ ਮੂੰਹ ਚੋਂ ਹਜੇ ਦੁੱਗ ਵਾਲੇ ਦੰਦ ਚੱਕਣੇ ਸਟਾਰਟ ਕਰੇ ਆ, ਮਗਰ ਵੀ ਵੱਛੀ ਆ ਬਾਈ।
ਠੀਕ ਹੈ, ਠੀਕ ਹੈ। ਕੀ ਰੇਟ ਰਹੂਗਾ?
ਹਾਂ ਜਗਜੀਤ ਵੀਰ ਬਾਈ 95,000 ਦੀ ਵੱਛੀ ਦੇ ਦਾਂਗੇ ਜਗਜੀਤ।
ਤੋਰ ਗਏ ਨੂੰ ਦੋਸਤੋ, ਪਹਿਲਣ ਵੈੜ 95,000 ਦੀ ਮਿਲੂਗੀ, ਪਰਸੋਂ ਸੂਈ ਹੈ, ਵੱਛੀ ਨੂੰ ਜਨਮ ਦਿੱਤਾ ਹੈ, ਹਜੇ ਦੋ ਦੰਦ ਬਾਈ ਦੱਸਦਾ।
ਹਾਂ ਫੜਾਈ ਚਾਚਾ,
ਬਾਕੀ ਦੰਦ ਕਿਸੇ ਵੀ ਪਸ਼ੂ ਦੇ ਜਿਹੜੇ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦੇ ਆਪ ਦੇਖਣੇ ਤੁਹਾਡਾ ਹੱਕ ਹੈ, ਜ਼ਰੂਰ ਆ ਕੇ ਦੇਖ ਲਿਆ ਕਰੋ। ਸੋ ਇਹ ਤੁਹਾਨੂੰ ਦਿਖਾ ਰਹੇ ਹਾਂ ਚੌਥੇ ਨੰਬਰ ਦੇ ਉੱਤੇ ਵੱਛੀ ਵਾਲੀ HF ਨਸਲ ਚ ਪੈਂਦੀ ਵੈੜ, ਪਹਿਲਾ ਸੂਆ, 95,000 ਦੀ ਮਿਲੂਗੀ।
ਤੋਰ ਦੇ, ਹੋਈ ਨਹੀਂ ਸੂਈ ਥੱਲੋਂ ਕਰ ਨੇੜੋਂ ਫੜ ਕੇ ਸਿੱਧੀ ਤੋਰ ਦੇ।
ਪਹਿਲਣਾ ਜਿਹੜੀਆਂ ਵਹਿੜਾਂ ਹੁੰਦੀਆਂ ਦੱਸੋ ਇਹ ਜਾਂ ਝੋਟੀਆਂ ਹੁੰਦੀਆਂ, ਦੂਜੇ ਸੂਏ ਚ ਕੀਮਤਾਂ ਵਧਾ ਜਾਂਦੀਆਂ, ਚੰਗੀਆਂ ਸੰਭਾਲ ਲੈਂਦੇ ਹੋ ਤਾਂ। ਸੋ ਇਹ 95,000 ਦੀ ਤੁਹਾਨੂੰ ਮਿਲੂਗੀ, ਜਿਹਨੂੰ ਜਚੇ ਤਾਂ ਕਾਲ ਤੁਸੀਂ ਕਰ ਲਿਓ।
ਵਧੀਆ ਫੈਟਿੰਗ ਵਾਲਾ ਲੇਵਾ ਜਗਜੀਤ ਇਹਦਾ, 20 ਕਿਲੋ ਦੁੱਧ ਦਊਗੀ ਵੱਛੀ, ਅਗਲੀ ਵਾਰ ਨੂੰ ਬਹੁਤ ਵਧੀਆ ਬਣ ਜੂਗੀ ਬਾਈ। ਹਾਂ ਲੈ ਦੰਦ ਦਿਖਾ ਦੇ ਇਹਦੇ ਵੀ ਕਨਫਰਮ।
ਸੋ ਦੰਦ ਦੋਸਤੋ ਇਹਦੇ ਵੀ ਤੁਸੀਂ ਦੇਖ ਲਓ। ਓਕੇ ਬਈ ਜਾਨ।
ਹਾਂ ਬਾਈ, ਕਿਸੇ ਦੀ ਭੋਰਾ ਸਾਂਭੀ ਘੱਟ ਹੋਈ ਆ, ਵੱਛੀ ਦੇ ਡਿਜ਼ਾਈਨ ਬਹੁਤ ਚੰਗੇ ਆ, ਪਰ ਨੂੰ ਬਹੁਤ ਜ਼ਿਆਦਾ ਚੰਗੀ ਵੱਛੀ ਬਣਨ ਵਾਲੀ ਆ ਬਾਈ।
ਸਹੀ ਹੈ। ਸੋ ਇਹ ਅੱਜ ਦੀ ਵੀਡੀਓ ਦੇ ਨਗ ਟੋਟਲ 4 ਵਿਕਾਊ ਸੀ, ਚਾਰੇ ਤੁਹਾਨੂੰ ਦਿਖਾਤੇ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਹੈ, ਜਿਹੜੇ ਨੰਬਰ ਤੇ ਤੁਸੀਂ ਕਾਲ ਕਰਨੀ ਹੈ, ਪਸ਼ੂ ਆ ਕੇ ਦੇਖਿਓ ਤੇ ਆਪ ਦੀ ਸਮਝ ਨਾਲ ਖਰੀਦ ਲਿਓ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।